ਬਹੁਤ ਜ਼ਿਆਦਾ ਇਨਫੋਰਮੇਸ਼ਨ ਆ ਸਾਡੇ ਕੋਲ, ਲੇਕਿਨ ਉਹ ਤੁਹਾਡੇ ਲਈ ਕਿੰਨੀ ਕੁ ਜ਼ਿਆਦਾ ਵੈਲਿਊਏਬਲ ਹੈ, ਇਸ ਚੀਜ਼ ਦੀ ਨੌਲੇਜ ਬਹੁਤ ਘੱਟ ਲੋਕਾਂ ਕੋਲ ਹੈ।
ਡਾਕਟਰ ਸਾਹਿਬ, ਇੱਥੇ ਮੈਂ ਵੇਖ ਰਹੀ ਸੀ ਇੱਕ ਜਗ੍ਹਾ ਦੇ ਉੱਤੇ ਤੁਸੀਂ ਮੂਨੇ ਮਜੂਨ ਦਾ ਲਗਾਇਆ ਹੋਇਆ ਪੋਸਟਰ ਲਗਾਇਆ ਹੋਇਆ, ਇੰਟਰੋਡਿਊਸ ਕੀਤਾ ਜਾ ਰਿਹਾ ਹੈ। ਅਸਲ ਦੇ ਵਿੱਚ ਹੈ ਕੀ ਔਰ ਕਿਸ ਤਰ੍ਹਾਂ ਕਿਉਰ ਕਰਦਾ ਹੈ?
ਮੂਨੇ ਮਜ਼ੂਨ ਇੱਕ ਯੂਨੀਵਰਸਲ ਫਾਰਮੂਲਾ ਹੈ ਜਿੰਦਾ ਰੈਮਡੀਜ਼ ਦਾ। ਜਦੋਂ ਇਨਸਾਨ 30 ਸਾਲ ਤੋਂ ਉੱਪਰ ਹੋ ਜਾਂਦਾ ਹੈ ਤਾਂ ਉਹਦਾ ਸਭ ਤੋਂ ਪਹਿਲਾਂ ਜਿਹੜਾ ਉਹਦੇ ਅੰਦਰ ਕਮੀ ਹੁੰਦੀ ਹੈ, ਜਿਹਦੇ ਕਰਕੇ ਉਹ ਬਹੁਤ ਸਾਰੇ ਅਲੱਗ-ਅਲੱਗ ਰੋਗਾਂ ਦਾ ਤੇ ਬਹੁਤ ਸਾਰੀਆਂ ਦਵਾਈਆਂ ਦਾ ਆਦੀ ਹੋ ਜਾਂਦਾ ਹੈ। ਮੈਮਰੀ ਉਹਦੀ ਲਾਸ ਹੋਣ ਲੱਗ ਪੈਂਦੀ ਹੈ, ਨੀਂਦ ਉਹਦੀ ਘਟ ਜਾਂਦੀ, ਗੁੱਸਾ ਉਹਦਾ ਵੱਧ ਜਾਂਦਾ ਹੈ, ਮੈਟਾਬੋਲਿਕ ਡਿਸਟਰਬ ਹੁੰਦਾ, ਜਿਹਦੇ ਕਰਕੇ ਲੀਵਰ ਫੈਟੀ ਹੁੰਦਾ, ਭੁੱਖ ਘਟ ਜਾਂਦੀ ਹੈ ਔਰ ਗ੍ਰਹਿਸਥ ਜੀਵਨ 'ਚ ਉਹਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ। ਤਾਂ ਉਹ ਇੱਕ ਉਹਨੂੰ ਕੁਦਰਤੀ ਨਿਯਮ ਦੇ ਮੁਤਾਬਕ ਅਸੀਂ ਇੱਕ ਫਾਰਮੂਲਾ ਬਣਾਇਆ, ਤਾਂ ਜਿਹੜੀਆਂ ਉਸ ਉਮਰ ਦੇ ਵਿੱਚ ਡੈਫੀਸ਼ੈਂਸੀਜ਼ ਨੇ, ਕਮੀਆਂ, ਘਾਟ ਨੇ, ਘਾਟ ਹੈ ਸਾਡੇ ਨਰਵਸ ਸਿਸਟਮ ਦੀ, ਹਾਰਟ ਦੀ ਪੰਪਿੰਗ ਦੀ, ਮੈਟਾਬੋਲਿਕ ਸਿਸਟਮ ਦੀ, ਸਾਡੀ ਬ੍ਰੇਨ ਦੀ ਜਿਹੜੀ ਕਮਜ਼ੋਰੀਆਂ ਹੈ, ਰੀਪਰੋਡਕਟਿਵ ਆਰਗਨਸ ਦੀਆਂ ਜਿਹੜੀ ਕਮਜ਼ੋਰੀਆਂ ਨੇ, ਉਹਨਾਂ ਸਾਰਿਆਂ ਨੂੰ ਕਿਉਰ ਕਰਨ ਵਾਸਤੇ, ਉਹਨਾਂ ਸਾਰਿਆਂ ਨੂੰ ਹੀਲ ਕਰਨ ਵਾਸਤੇ, ਟੋਨ ਅਪ ਕਰਨ ਵਾਸਤੇ।
ਔਰ ਇਹ ਹਰ ਏਜ ਦਾ ਬੰਦਾ ਲੈ ਸਕਦਾ?
ਹਰ ਏਜ ਦਾ, ਮੈਨ ਔਰ ਵੂਮਨ, ਹਰ ਏਜ ਦਾ, ਈਵਨ ਬੱਚਿਆਂ ਨੂੰ ਵੀ ਅਸੀਂ ਦਿੰਦੇ ਹਾਂ। ਸਪੈਸ਼ਲੀ ਡਾਇਬਟਿਕ ਪੇਸ਼ੈਂਟ, ਟਾਈਪ 2 ਜਿਹੜੇ ਡਾਇਬਟਿਕ ਪੇਸ਼ੈਂਟ ਨੇ, ਉਹਨਾਂ ਨੂੰ ਇਹਦੀ ਬਹੁਤ ਸਖਤ ਜ਼ਰੂਰਤ ਹੁੰਦੀ ਹੈ। ਸ਼ੂਗਰ ਜਿੱਥੇ ਕਿ ਸਾਡੇ ਲੀਵਰ ਦਾ ਨੂੰ ਕਮਜ਼ੋਰ ਕਰਦਾ ਹੈ, ਕਿਡਨੀ ਨੂੰ ਕਮਜ਼ੋਰ ਕਰਦਾ, ਉੱਥੇ ਸ਼ੂਗਰ ਸਾਡੇ ਨਰਵਸ ਸਿਸਟਮ ਦੀਆਂ ਧੱਜੀਆਂ ਉਡਾ ਦਿੰਦਾ ਹੈ।
ਜੀ,
ਤੋਂ ਇਨਸਾਨ ਛੋਟੀ ਛੋਟੀ ਮੌਤ ਰੋਜ਼ ਮਰਦਾ ਹੈ। ਜਿੰਨਾ time nervous system tone up ਨਹੀਂ ਹੋਏਗਾ, ਕੋਈ ਵੀ ਰੋਗ ਤੁਸੀਂ ਹੀਲ ਨਹੀਂ ਕਰਵਾ ਸਕਦੇ। ਸੋ ਉਹਦੇ ਲਈ ਇੱਕ ਕੰਪਲੀਟ ਕੰਬੀਨੇਸ਼ਨ ਫਾਰਮੂਲਾ ਦਿੱਤਾ ਗਿਆ।
ਇਹ ਵੀ ਮੰਨਿਆ ਜਾ ਸਕਦਾ ਹੈ ਕਿ ਮਦਰ ਨੇ ਕਿਸ ਤਰੀਕੇ ਨਾਲ ਜੋ ਕੁਝ ਵੀ ਖਾਧਾ ਹੁੰਦਾ ਡਿਊਰਿੰਗ ਪ੍ਰੈਗਨੈਂਸੀ, ਉਸ ਦਾ ਅਸਰ ਬੱਚੇ ਦੇ ਵਿੱਚ ਵੇਖਣ ਨੂੰ ਮਿਲਦਾ ਹੈ।
ਖਾਸ ਕਰਕੇ ਜੇ ਡਿਊਰਿੰਗ ਪ੍ਰੈਗਨੈਂਸੀ ਅਗਰ ਅਸੀਂ ਇੱਕ ਪ੍ਰੈਗਨੈਂਸੀ ਦੀ ਪਲੈਨਿੰਗ ਕਰਦੇ ਹਾਂ, ਤਾਂ ਉਹਦੇ ਵਿੱਚ ਰੂਟੀਨ 9 ਮਹੀਨੇ ਦਾ ਇੱਕ ਪਲਾਨ ਜਿਹੜਾ ਫੋਲੋ ਕਰਨਾ ਬਹੁਤ ਜ਼ਰੂਰੀ ਹੈ। ਸਾਨੂੰ ਆਰਟੀਫਿਸ਼ੀਅਲ ਚੀਜ਼ਾਂ ਬਾਡੀ ਨੂੰ ਨਾ ਦੇਣੀਆਂ ਪੈਣ। ਆਇਰਨ ਬਾਹਰੋਂ ਦੇਣ ਦੀ ਟੈਬਲੇਟ 'ਤੇ ਕੋਈ ਲੋੜ ਨਹੀਂ ਹੁੰਦੀ। ਜਦੋਂ ਗਰਮੀ ਜ਼ਿਆਦਾ ਹੁੰਦੀ, ਸਾਡਾ ਉਦੋਂ ਨਰਵਸ ਸਿਸਟਮ ਹੀਟ ਕਰਦਾ, ਤੇ ਨਰਵਸ ਸਿਸਟਮ ਕਿੱਥੇ ਆ? ਸਿਰ ਦੇ ਵਿੱਚ, ਹੈੱਡ ਪੋਰਸ਼ਨ ਦੇ ਵਿੱਚ। ਤਾਂ ਮੱਡ ਥੈਰੇਪੀ, ਉਹਦੀ ਮੱਡ ਦੀ ਪੱਟੀ ਬਣਾ ਕੇ ਮੱਥੇ 'ਤੇ ਜ਼ਰੂਰ ਰੱਖੋ ਗਰਮੀਆਂ 'ਚ ਦੁਪਹਿਰ ਦੇ ਟਾਈਮ। ਦੁਪਹਿਰ ਟਾਈਮ 1 ਘੰਟਾ ਸੌਣਾ ਬਹੁਤ ਜ਼ਰੂਰੀ ਹੈ, ਅੱਧਾ ਘੰਟਾ ਸੌਣਾ ਬਹੁਤ ਜ਼ਰੂਰੀ ਹੈ।
ਪਰ ਡਾਕਟਰ ਸਾਹਿਬ ਨੇ ਇੱਕ ਪ੍ਰੋਡਕਟ ਅੱਜ ਇੰਟਰੋਡਿਊਸ ਕੀਤਾ ਹੈ, ਸੋ ਤੁਹਾਨੂੰ ਕੀ ਲੱਗਦਾ ਕਿ ਡਾਕਟਰਸ ਦਾ ਜਾਂ ਫਿਰ ਇਦਾਂ ਦੇ ਪ੍ਰੋਡਕਟਸ ਦਾ ਕਿੰਨਾ ਕੁ ਯੋਗਦਾਨ ਹੁੰਦਾ ਹੈ ਕਿਸੇ ਨਸ਼ੇ ਛੁਡਾਉਣ ਵਾਸਤੇ ਕਿਸੇ ਨੌਜਵਾਨ ਦਾ?
ਡਾਕਟਰ ਸਾਹਿਬ ਨੇ ਜਿਹੜਾ ਪ੍ਰੋਡਕਟ ਲਾਂਚ ਕੀਤਾ ਤੇ ਡਾਕਟਰ ਸਾਹਿਬ ਦਾ ਇਹ ਵਾਅਦਾ ਆ ਵੀ ਜਿਹੜਾ ਕੋਈ ਛੱਡਣਾ ਚਾਹੁੰਦਾ, ਜਿਹੜਾ ਨਹੀਂ ਛੱਡਣਾ ਚਾਹੁੰਦਾ ਉਹਦਾ ਤਾਂ ਕੋਈ ਤੋੜ ਨਹੀਂ ਹੈਗਾ। ਜਿਹੜਾ ਇਸ ਨਸ਼ੇ ਦੀ ਦਲਦਲ ਚੋਂ ਅੱਕ ਚੁੱਕਾ, ਥੱਕ ਚੁੱਕਾ, ਉਹਨੂੰ ਪਤਾ ਲੱਗ ਗਿਆ ਵੀ ਇਹਦਾ ਫਿਊਚਰ ਕੀ ਆ, ਮੌਤ ਹੀ ਆ। ਤੇ ਜੇ ਉਹ ਆਪਣੇ ਆਪ ਛੱਡਣਾ ਚਾਹੁੰਦਾ ਵੀ ਇਸ ਪ੍ਰੋਡਕਟ ਨਾਲ ਡਾਕਟਰ ਸਾਹਿਬ ਦਾ ਵਾਅਦਾ ਵੀ ਉਹ ਠੀਕ ਹੋ ਸਕਦਾ, ਇਸ ਦਲਦਲ ਚੋਂ ਨਿਕਲ ਸਕਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਵੇਖ ਰਹੇ ਹੋ D5 channel Punjabi. ਪਹੁੰਚੇ ਹੋਏ ਹਾਂ ਜਲੰਧਰ ਦੇ ਵਿੱਚ ਰੁਸਤਮ ਟਾਵਰ ਵਿਖੇ। ਅੱਜ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਵੱਲੋਂ ਇਨੌਗਰੇਸ਼ਨ ਕੀਤੀ ਗਈ ਹੈ। ਪੰਜਾਬ ਦੇ ਵਿੱਚ ਪੰਜ ਰਿਸਰਚ ਸੈਂਟਰ ਹੋਣ ਤੋਂ ਬਾਅਦ ਛੇਵਾਂ ਰਿਸਰਚ ਸੈਂਟਰ ਅੱਜ ਜਲੰਧਰ ਦੇ ਵਿੱਚ ਖੋਲ੍ਹਿਆ ਗਿਆ ਹੈ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਵੱਲੋਂ ਤੇ ਵਿਸ਼ਵ ਪ੍ਰਸਿੱਧ ਹੈਲਥ ਗੁਰੂ ਡਾਕਟਰ Varindersinghbhullar ਦੇ ਵੱਲੋਂ। ਹੁਣ ਇੱਥੇ ਵੀ ਲੋਕਾਂ ਨੂੰ ਨੈਚੁਰਲ ਤਰੀਕਿਆਂ ਦੇ ਨਾਲ ਹੀ ਟਰੀਟ ਕਰਨਾ ਸ਼ੁਰੂ ਕੀਤਾ ਜਾ ਰਿਹਾ ਹੈ। ਸੋ ਸ਼ੁਰੂਆਤ ਹੋ ਚੁੱਕੀ ਹੈ Natural science ਦੇ ਨਾਲ ਲੋਕਾਂ ਨੂੰ ਜੋੜਨ ਦੀ। ਸੋ ਇਸ ਹੀ ਬਾਰੇ ਅੱਜ ਗੱਲਬਾਤ ਵੀ ਕਰਾਂਗੇ, ਨਾਲ ਹੀ ਹੋਰ ਵੀ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ Dr bhullar ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you. D5 Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਤਾਂ ਮੁਬਾਰਕਾਂ ਤੁਹਾਨੂੰ ਕਿ ਇੱਥੇ ਜਲੰਧਰ ਦੇ ਵਿੱਚ ਤੁਸੀਂ ਨਵਾਂ ਰਿਸਰਚ ਸੈਂਟਰ ਖੋਲ੍ਹਿਆ ਔਰ ਕੀ ਕੀ ਇੱਥੇ ਨਵਾਂ ਕੀ ਲੋਕਾਂ ਨੂੰ ਦੇਣ ਜਾ ਰਹੇ ਹੋ?
ਦੇਖੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆਲਰੇਡੀ ਇਹ ਆਪਣਾ ਛੇਵਾਂ ਰਿਸਰਚ ਸੈਂਟਰ ਹੈ ਜੋ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਉਹਦੀ ਟੀਮ ਵੱਲੋਂ ਖੋਲ੍ਹਿਆ ਗਿਆ। ਤੋ Natural science ਦੇ ਜਿੰਨੇ ਵੀ ਰਿਸਰਚ ਸੈਂਟਰ ਹੈ, ਇਹਦਾ ਮੇਨ ਜਿਹੜਾ ਉਦੇਸ਼ ਹੈ, ਜਿਹੜਾ ਮੇਨ ਮਿਸ਼ਨ ਹੈ ਸਾਡਾ, ਉਹ ਹੈਗਾ ਕਿ ਅਸੀਂ ਲੋਕਾਂ ਨੂੰ Natural science ਦੇ ਨਿਯਮ ਨਾਲ ਜੋੜ ਸਕੀਏ। ਨਿਯਮ ਕਿਹੜੇ? ਅੱਜ ਦੀ ਮਾਡਰਨ ਲਾਈਫ ਦੇ ਵਿੱਚ ਅਸੀਂ ਪੜ੍ਹ ਬਹੁਤ ਜ਼ਿਆਦਾ ਗਏ ਹਾਂ, ਬਹੁਤ ਜ਼ਿਆਦਾ ਇਨਫੋਰਮੇਸ਼ਨ ਆ ਸਾਡੇ ਕੋਲ, ਲੇਕਿਨ ਉਹ ਤੁਹਾਡੇ ਲਈ ਕਿੰਨੀ ਕੁ ਜ਼ਿਆਦਾ ਵੈਲਿਊਏਬਲ ਹੈ, ਇਸ ਚੀਜ਼ ਦੀ ਨੌਲੇਜ ਬਹੁਤ ਘੱਟ ਲੋਕਾਂ ਕੋਲ ਹੈ ਕਿ ਤੁਹਾਨੂੰ ਕਿਹੜੀ ਨੌਲੇਜ ਕਿਸ ਟਾਈਮ ਤੇ ਚਾਹੀਦੀ ਆ। ਸੋ ਇਸ ਧਰਤੀ ਉੱਤੇ ਸਭ ਤੋਂ ਵੱਡਾ ਜਿਹੜਾ ਗਹਿਣਾ ਹੈਗਾ, ਸਾਡੇ ਗ੍ਰੰਥਾਂ ਨੇ ਵੀ, ਸਾਡੇ ਬਜ਼ੁਰਗਾਂ ਨੇ ਬੋਲਿਆ ਹੈਗਾ, ਉਹ ਹੈਗਾ ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਹੈ ਘਰ ਵਿੱਚ ਮਾਇਆ। ਜਿਹੜਾ ਪਹਿਲਾ ਸੁੱਖ ਨਿਰੋਗੀ ਕਾਇਆ ਹੈਗਾ, ਉਹ ਸਭ ਤੋਂ ਵੱਡਾ ਸੁੱਖ ਹੈ। ਤਾਂ ਉਹਦੇ ਵਾਸਤੇ ਇਹ ਗਿਆਨ ਤੇ ਵਿਗਿਆਨ ਦੇ ਯੁੱਗ ਦੇ ਵਿੱਚ ਅਗਰ ਤੁਹਾਡੇ ਕੋਲ ਵਿਗਿਆਨ ਦਾ ਗਿਆਨ ਨਹੀਂ ਹੋਏਗਾ ਤਾਂ ਤੁਸੀਂ ਇਸ ਯੁੱਗ ਦੇ ਵਿੱਚ ਕੰਫਰਟ ਨਹੀਂ ਰਹਿ ਸਕਦੇ, ਖੁਸ਼ ਨਹੀਂ ਰਹਿ ਸਕੋਗੇ ਔਰ ਤੰਦਰੁਸਤ ਨਹੀਂ ਰਹਿ ਪਾਓਗੇ। ਸੋ ਇਹਨਾਂ ਤਿੰਨਾਂ ਚੀਜ਼ਾਂ ਨੂੰ ਫੋਲੋ ਕਰਵਾਉਂਦੇ ਹੋਏ, ਮੇਨ ਇਹਦਾ ਟੀਚਾ ਬਣਾਉਂਦੇ ਹੋਏ, ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਵੱਲੋਂ ਇਹ ਰਿਸਰਚ ਸੈਂਟਰ ਖੋਲ੍ਹੇ ਜਾਂਦੇ ਨੇ, ਜਿਹਦੇ ਵਿੱਚ ਇੱਕ ਬੱਚੇ ਨੂੰ ਅਸੀਂ ਪਲਾਨ ਕਿਵੇਂ ਕਰਨਾ ਹੈ ਮਾਂ ਦੇ ਗਰਭ ਦੇ ਵਿੱਚ, ਜਨਮ ਤੋਂ ਬਾਅਦ ਜਦ ਤੱਕ ਉਹਦੇ ਜਿਹੜੇ ਹੈਗੇ ਆ ਮਦਰ ਮਿਲਕ ਜਿਹੜੇ ਟੀਥ ਹੈ ਉਹ ਨਹੀਂ ਟੁੱਟ ਜਾਂਦੇ, ਉਦੋਂ ਤੱਕ ਜਿਹੜਾ ਹੈਗਾ ਉਹਨੂੰ ਕਿਵੇਂ ਤੁਸੀਂ ਪਰਵਰਿਸ਼ ਕਰਨੀ ਹੈ, ਟੀਨ ਏਜ ਦੇ ਵਿੱਚ ਉਹਦੀ ਕਿਵੇਂ ਪਰਵਰਿਸ਼ ਕਰਨੀ ਹੈ, ਮੈਰਿਡ ਲਾਈਫ ਦੇ ਵਿੱਚ ਇਨਸਾਨ ਨੇ Natural science ਦੇ ਕਿਹੜੇ ਨਿਯਮ ਫੋਲੋ ਕਰਨੇ ਨੇ, ਔਰ then ਜਿਹੜਾ ਲਾਸਟਲਾ ਪੜਾਅ ਹੁੰਦਾ ਬੁਢੇਪੇ ਵਾਲਾ, ਉਹਦੇ ਵਿੱਚ ਅਸੀਂ Natural science ਦੇ ਕਿਹੜੇ ਨਿਯਮ ਫੋਲੋ ਕਰਨੇ ਨੇ। ਸੋ ਇਹਨਾਂ ਸਾਰੇ ਦੇ ਸਾਰੇ ਸਿਧਾਂਤਾਂ ਨੂੰ ਜਿਹੜਾ ਕਿ ਦਰਸਾਉਂਦੀ ਹੈ, ਸਮਝਾਉਣ ਵਾਸਤੇ, ਉਹਦੇ ਨਾਲ ਕੁਦਰਤ ਨਾਲ ਜੋੜਨ ਵਾਸਤੇ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਵੱਲੋਂ ਇਹ ਰਿਸਰਚ ਸੈਂਟਰ ਖੋਲ੍ਹੇ ਜਾਂਦੇ ਨੇ, ਜਿਹਦੇ ਵਿੱਚ ਐਜੂਕੇਸ਼ਨ, ਡਾਇਗਨੋਜ਼ ਐਂਡ ਉਹਦਾ ਫਿਰ Treatment, ਤਿੰਨੋਂ ਹੀ Natural science ਦੇ ਨਿਯਮ ਨਾਲ ਜੋੜ ਕੇ ਕਰਵਾਇਆ ਜਾਂਦਾ ਹੈ। ਜਿਵੇਂ ਕਿ ਲਾਸਟ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਰੇ ਪੇਸ਼ੈਂਟ ਠੀਕ ਹੋਏ ਨੇ, ਲੇਕਿਨ ਉਹ ਇਸ ਨਿਯਮ ਨਾਲ ਜੁੜ ਕੇ।
ਡਾਕਟਰ ਸਾਹਿਬ, ਇੱਥੇ ਮੈਂ ਵੇਖ ਰਹੀ ਸੀ ਇੱਕ ਜਗ੍ਹਾ ਦੇ ਉੱਤੇ ਤੁਸੀਂ ਮੂਨੇ ਮੌਜੂਨ ਦਾ ਲਗਾਇਆ ਹੋਇਆ ਪੋਸਟਰ ਲਗਾਇਆ ਹੋਇਆ, ਇੰਟਰੋਡਿਊਸ ਕੀਤਾ ਜਾ ਰਿਹਾ ਹੈ। ਅਸਲ ਦੇ ਵਿੱਚ ਹੈ ਕੀ ਔਰ ਕਿਸ ਤਰ੍ਹਾਂ ਕਿਉਰ ਕਰਦਾ ਹੈ?
ਮੂਨੇ ਮਜ਼ੂਨ ਇੱਕ ਯੂਨੀਵਰਸਲ ਫਾਰਮੂਲਾ ਹੈ ਜਿੰਦਾ ਰੈਮਡੀਜ਼ ਦਾ।
ਜਦੋਂ ਇਨਸਾਨ 30 ਸਾਲ ਤੋਂ ਉੱਪਰ ਹੋ ਜਾਂਦਾ ਹੈ ਤਾਂ ਉਹਦਾ ਸਭ ਤੋਂ ਪਹਿਲਾਂ ਜਿਹੜਾ ਉਹਦੇ ਅੰਦਰ ਕਮੀ ਹੁੰਦੀ ਹੈ, ਜਿਹਦੇ ਕਰਕੇ ਉਹ ਬਹੁਤ ਸਾਰੇ ਅਲੱਗ-ਅਲੱਗ ਰੋਗਾਂ ਦਾ ਤੇ ਬਹੁਤ ਸਾਰੀਆਂ ਦਵਾਈਆਂ ਦਾ ਆਦੀ ਹੋ ਜਾਂਦਾ ਹੈ, ਉਹ ਹੈਗੀ ਹੈ ਨਰਵਸ ਸਿਸਟਮ ਦੀ ਕਮਜ਼ੋਰੀ। ਮੈਮਰੀ ਉਹਦੀ ਲਾਸ ਹੋਣ ਲੱਗ ਪੈਂਦੀ ਹੈ, ਨੀਂਦ ਉਹਦੀ ਘਟ ਜਾਂਦੀ, ਗੁੱਸਾ ਉਹਦਾ ਵੱਧ ਜਾਂਦਾ ਹੈ, ਮੈਟਾਬੋਲਿਕ ਡਿਸਟਰਬ ਹੁੰਦਾ, ਜਿਹਦੇ ਕਰਕੇ ਲੀਵਰ ਫੈਟੀ ਹੁੰਦਾ, ਭੁੱਖ ਘਟ ਜਾਂਦੀ ਹੈ ਔਰ ਗ੍ਰਹਿਸਥ ਜੀਵਨ 'ਚ ਉਹਨੂੰ ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇ। ਤਾਂ ਉਹ ਇੱਕ ਉਹਨੂੰ ਕੁਦਰਤੀ ਨਿਯਮ ਦੇ ਮੁਤਾਬਕ ਅਸੀਂ ਇੱਕ ਫਾਰਮੂਲਾ ਬਣਾਇਆ ਕਿ ਉਹਨੂੰ ਤੁਸੀਂ ਇੱਕ ਡਾਈਟ ਦੇ ਤੌਰ ਤੇ ਅਗਰ ਆਪਣੇ ਰੂਟੀਨ ਲਾਈਫ 'ਚ ਐਡ ਕਰਦੇ ਹੋ ਤਾਂ ਜਿਹੜੀਆਂ ਉਸ ਉਮਰ ਦੇ ਵਿੱਚ ਡੈਫੀਸ਼ੈਂਸੀਜ਼ ਨੇ, ਕਮੀਆਂ, ਘਾਟ ਨੇ, ਘਾਟ ਹੈ ਸਾਡੇ ਨਰਵਸ ਸਿਸਟਮ ਦੀ, ਹਾਰਟ ਦੀ ਪੰਪਿੰਗ ਦੀ, ਮੈਟਾਬੋਲਿਕ ਸਿਸਟਮ ਦੀ, ਸਾਡੀ ਬ੍ਰੇਨ ਦੀ ਜਿਹੜੀ ਕਮਜ਼ੋਰੀਆਂ ਹੈ, ਰੀਪਰੋਡਕਟਿਵ ਆਰਗਨਸ ਦੀਆਂ ਜਿਹੜੀ ਕਮਜ਼ੋਰੀਆਂ ਨੇ, ਉਹਨਾਂ ਸਾਰਿਆਂ ਨੂੰ ਕਿਉਰ ਕਰਨ ਵਾਸਤੇ, ਉਹਨਾਂ ਨੂੰ ਸਾਰਿਆਂ ਨੂੰ ਹੀਲ ਕਰਨ ਵਾਸਤੇ, ਟੋਨ ਅਪ ਕਰਨ ਵਾਸਤੇ ਵੈਲਬੀਇੰਗ ਸੰਸਥਾ ਵੱਲੋਂ ਉਹ ਇੱਕ ਸਾਡੀ R&D team ਵੱਲੋਂ ਇੱਕ ਇਸ ਤਰ੍ਹਾਂ ਦਾ ਯੂਨੀਵਰਸਲ ਫਾਰਮੂਲਾ ਬਣਾਇਆ ਗਿਆ, ਮੂਨੇ ਮਜ਼ੂਨ, ਠੀਕ ਹੈ, ਜਿਹੜਾ ਕੰਪਲੀਟ 12 ਤੋਂ 13 ਅਲੱਗ-ਅਲੱਗ ਜਿੰਦਾ ਪਲਾਂਟਸ ਦਾ ਕੰਬੀਨੇਸ਼ਨ ਹੈ।
ਔਰ ਇਹ ਹਰ ਏਜ ਦਾ ਬੰਦਾ ਲੈ ਸਕਦਾ?
ਹਰ ਏਜ ਦਾ, ਮੈਨ ਔਰ ਵੂਮਨ, ਹਰ ਏਜ ਦਾ, ਈਵਨ ਬੱਚਿਆਂ ਨੂੰ ਵੀ ਅਸੀਂ ਦਿੰਦੇ ਹਾਂ। ਸਪੈਸ਼ਲੀ ਡਾਇਬਟਿਕ ਪੇਸ਼ੈਂਟ, ਟਾਈਪ 2 ਜਿਹੜੇ ਡਾਇਬਟਿਕ ਪੇਸ਼ੈਂਟ ਨੇ, ਉਹਨਾਂ ਨੂੰ ਇਹਦੀ ਬਹੁਤ ਸਖਤ ਜ਼ਰੂਰਤ ਹੁੰਦੀ ਹੈ। ਸ਼ੂਗਰ ਜਿੱਥੇ ਕਿ ਸਾਡੇ ਲੀਵਰ ਦਾ ਨੂੰ ਕਮਜ਼ੋਰ ਕਰਦਾ ਹੈ, ਕਿਡਨੀ ਨੂੰ ਕਮਜ਼ੋਰ ਕਰਦਾ, ਉੱਥੇ ਸ਼ੂਗਰ ਸਾਡੇ ਨਰਵਸ ਸਿਸਟਮ ਦੀਆਂ ਧੱਜੀਆਂ ਉਡਾ ਦਿੰਦਾ ਹੈ। ਤੋਂ ਇਨਸਾਨ ਛੋਟੀ ਛੋਟੀ ਮੌਤ ਰੋਜ਼ ਮਰਦਾ ਹੈ, ਜਿਹੜਾ ਡਾਇਬਟਿਕ ਟਾਈਪ 2 ਵਾਲਾ ਜਿਹੜਾ ਪੇਸ਼ੈਂਟ ਆ। ਸੋ ਉਹਨਾਂ ਸਾਰੇ ਚੈਲੰਜਸ ਨੂੰ ਮੁੱਖ ਰੱਖਦੇ ਹੋਏ ਇਹਨੂੰ ਡਿਜ਼ਾਈਨ ਕੀਤਾ ਹੈ। ਜਿਹੜੇ ਉਹਨਾਂ ਪੇਸ਼ੈਂਟ ਨੂੰ ਅਸੀਂ ਦਿੱਤਾ ਹੈ, ਬਹੁਤ ਅੱਛਾ ਰਿਜ਼ਲਟ ਆਇਆ। ਈਵਨ ਉਹਨਾਂ ਦਾ ਸ਼ੂਗਰ ਲੈਵਲ ਬਹੁਤ ਘੱਟ ਟਾਈਮ 'ਚ ਕੰਟਰੋਲ ਹੋਣ ਲੱਗ ਪਿਆ ਟਾਈਪ 2 ਵਾਲਿਆਂ ਦਾ, ਕਿਉਂਕਿ ਐਟ the and ਜਿੰਨਾ time nervous system tone up ਨਹੀਂ ਹੋਏਗਾ, ਕੋਈ ਵੀ ਰੋਗ ਤੁਸੀਂ ਹੀਲ ਨਹੀਂ ਕਰਵਾ ਸਕਦੇ। ਸੋ ਉਹਦੇ ਲਈ ਇੱਕ ਕੰਪਲੀਟ ਕੰਬੀਨੇਸ਼ਨ ਫਾਰਮੂਲਾ ਦਿੱਤਾ ਗਿਆ।
ਡਾਕਟਰ ਸਾਹਿਬ, ਤੁਸੀਂ ਸਟਾਰਟਿੰਗ ਦੇ ਵਿੱਚ ਛੋਟੇ ਬੱਚਿਆਂ ਦੀ ਗੱਲ ਕੀਤੀ ਸੀ। ਅੱਜ ਕੱਲ੍ਹ ਨਾ ਛੋਟੇ ਛੋਟੇ ਬੱਚਿਆਂ ਨੂੰ ਵੀ ਸ਼ੂਗਰ ਦੀਆਂ ਪ੍ਰੋਬਲਮਸ ਹੋ ਰਹੀਆਂ ਨੇ। ਇਹ ਤਾਂ ਕਾਰਨ ਕੀ ਸਮਝਦੇ ਹੋ ਤੁਸੀਂ? ਔਰ ਇਸ ਨੂੰ ਕਿਉਰ, ਤੁਹਾਡੇ ਕੋਲ ਜਿਹੜੇ ਵੀ ਪੇਸ਼ੈਂਟਸ ਆਉਂਦੇ ਨੇ ਉਹ ਕਿਉਰ ਹੋ ਕੇ ਜਾਂਦੇ ਨੇ, ਠੀਕ ਹੋ ਕੇ ਜਾਂਦੇ ਨੇ, ਪਰ ਮੇਨ ਇਹਦਾ ਕਾਰਨ ਕੀ ਹੈ?
ਦੇਖੋ, ਟਾਈਪ 1 ਦੇ ਵਿੱਚ ਸਭ ਤੋਂ ਵੱਡਾ ਕਾਰਨ ਹੈਗਾ ਕਿ ਅੱਜ ਬੱਚੇ ਲੋ ਇਮਿਊਨਿਟੀ ਦੇ ਵਿੱਚ ਨੇ, ਪੈਦਾਇਸ਼ੀ ਲੋ ਇਮਿਊਨਿਟੀ ਦੇ ਵਿੱਚ ਹੈ। ਜਦੋਂ ਬਾਡੀ ਲੋ ਇਮਿਊਨਿਟੀ ਦੇ ਵਿੱਚ ਹੈਗੀ ਤਾਂ ਗਰੋਥ ਬਹੁਤ ਸਾਰੀ ਜਗ੍ਹਾ ਦੇ ਉੱਤੇ ਬਾਡੀ ਦੀ ਪੈਂਡਿੰਗ ਰਹਿ ਜਾਂਦੀ ਹੈ, ਚਾਹੇ ਉਹ ਬ੍ਰੇਨ ਦਾ ਹਿੱਸਾ, ਚਾਹੇ ਉਹ ਮੈਟਾਬੋਲਿਕ ਗਰੋਥ ਹੈ, ਚਾਹੇ ਨਰਵਸ ਸਿਸਟਮ ਦੀ ਗਰੋਥ ਹੈ, ਚਾਹੇ ਉਹ ਮਸਲ ਦੀ ਗਰੋਥ ਹੈ, ਚਾਹੇ ਉਹ ਸਾਡੇ ਟਿਸ਼ੂ ਦੀ ਗਰੋਥ ਹੈ। ਸੋ ਉਹਦੇ ਕਾਫੀ ਜਿਹੜੇ ਕਿ ਆਟੋਇਮਿਊਨ ਬਹੁਤ ਸਾਹਮਣੇ ਆਏ ਨੇ, ਬਚਪਨ 'ਚ ਆਟੋਇਮਿਊਨ ਡਿਸਆਰਡਰ ਨੇ ਬੱਚਿਆਂ 'ਚ। ਸੋ ਦੇਅਰਫੋਰ ਇਸ ਤਰ੍ਹਾਂ ਦੇ ਰੋਗ ਨੇ ਟਾਈਪ 1 ਡਾਇਬਟਿਕ ਦੇ, ਤਾਂ ਉਹਦੇ ਵਿੱਚ ਪੈਨਕ੍ਰੀਆ ਵੀ ਹੈ ਅੰਦਰ, ਲੇਕਿਨ ਉਹ ਜਿਹੜੀ ਇਨਸੂਲਿਨ ਹੈ ਉਹ ਪ੍ਰੋਪਰ ਬਾਡੀ ਦੇ ਕੋਲ ਨਹੀਂ ਉਨੀ ਹੈਗੀ, ਤਾਂ ਅੰਗ ਹੋਣ ਦੇ ਬਾਵਜੂਦ ਵੀ ਉਸ ਤਰ੍ਹਾਂ ਦੀ ਪਰਫਾਰਮੈਂਸ ਨਹੀਂ ਦੇ ਰਿਹਾ ਤੇ ਇੱਕ ਆਟੋਇਮਿਊਨ ਦੇ ਵਿੱਚ ਹੀ ਆ ਜਾਂਦਾ।
ਇਹ ਵੀ ਮੰਨਿਆ ਜਾ ਸਕਦਾ ਹੈ ਕਿ ਮਦਰ ਨੇ ਕਿਸ ਤਰੀਕੇ ਨਾਲ ਜੋ ਕੁਝ ਵੀ ਖਾਧਾ ਹੁੰਦਾ ਡਿਊਰਿੰਗ ਪ੍ਰੈਗਨੈਂਸੀ, ਉਸ ਦਾ ਅਸਰ ਬੱਚੇ ਦੇ ਵਿੱਚ ਵੇਖਣ ਨੂੰ ਮਿਲਦਾ ਹੈ।
ਦੇਖੋ, ਇਹ ਚੇਨ ਬਣੀ ਹੁੰਦੀ ਹੈ।
ਖਾਸ ਕਰਕੇ ਜੇ ਡਿਊਰਿੰਗ ਪ੍ਰੈਗਨੈਂਸੀ ਅਗਰ ਅਸੀਂ ਇੱਕ ਪ੍ਰੈਗਨੈਂਸੀ ਦੀ ਪਲੈਨਿੰਗ ਕਰਦੇ ਹਾਂ, ਤਾਂ ਉਹਦੇ ਵਿੱਚ ਰੂਟੀਨ 9 ਮਹੀਨੇ ਦਾ ਇੱਕ ਪਲਾਨ ਜਿਹੜਾ ਫੋਲੋ ਕਰਨਾ ਬਹੁਤ ਜ਼ਰੂਰੀ ਹੈ। ਜਿਹੜੀਆਂ ਵੀ ਮਾਤਾਵਾਂ, ਜਿਹੜੇ ਵੀ ਭੈਣਾਂ ਜਾਂ ਜਿਹੜੇ ਵੀ ਫੈਮਲੀਜ਼ ਅੱਗੇ ਬੇਬੀ ਪਲਾਨ ਕਰ ਰਹੀਆਂ ਨੇ, ਤਾਂ ਸਭ ਤੋਂ ਪਹਿਲਾਂ ਕਿ ਤੁਹਾਨੂੰ Natural science ਦੇ ਨਿਯਮ ਦੇ ਮੁਤਾਬਕ ਉਹ ਟੇਬਲ ਦੀ ਸਮਝ ਹੋਣੀ ਚਾਹੀਦੀ ਹੈ। ਤੁਹਾਨੂੰ ਆਰਟੀਫਿਸ਼ੀਅਲ ਚੀਜ਼ਾਂ ਬਾਡੀ ਨੂੰ ਨਾ ਦੇਣੀਆਂ ਪੈਣ। ਆਇਰਨ ਬਾਹਰੋਂ ਦੇਣ ਦੀ ਟੈਬਲੇਟ 'ਤੇ ਕੋਈ ਲੋੜ ਨਹੀਂ ਹੁੰਦੀ, ਕੈਲਸ਼ੀਅਮ ਬਾਹਰੋਂ ਦੇਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਅਗਰ ਇੱਕ ਮਾਂ ਰੈਗੂਲਰ ਪ੍ਰੈਗਨੈਂਸੀ 'ਚ ਮਿਲਟਸ ਯੂਜ਼ ਕਰਦੀ ਹੈ, ਮਾਂ ਰੈਗੂਲਰ ਪ੍ਰੈਗਨੈਂਸੀ ਦੇ ਵਿੱਚ ਪੋਜ਼ਿਟਿਵ ਫੂਡ ਦੇ ਨਾਲ ਜੁੜੀ ਹੋਈ ਹੈ, ਫਰੂਟਸ ਨਾਲ ਜੁੜੀ ਹੋਈ ਹੈ, ਫਰੂਟ ਥੈਰੇਪੀ ਲੈਂਦੀ ਹੈ, ਤਾਂ ਮਤਲਬ ਨਹੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਫੋਲੋ ਕਰਨ ਦਾ।
ਡਾਕਟਰ ਸਾਹਿਬ, ਤੁਸੀਂ ਦੱਸਿਆ ਸੀ ਕਿ ਵਿਸਾਖ ਦੇ ਮੌਸਮ ਦੇ ਵਿੱਚ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਹੁਣ ਅੱਗੇ ਮੌਸਮ ਹੋਰ ਬਦਲੇਗਾ, ਗਰਮੀ ਹੋਰ ਤਿੱਖੀ ਹੋਵੇਗੀ। ਇਹੋ ਜਿਹੇ ਮੌਸਮ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਜੈਸਟ ਕਰਨਾ ਚਾਹੋਗੇ, ਕਿਸ ਤਰੀਕੇ ਨਾਲ? ਇੱਕ ਤੁਸੀਂ ਮੱਡ Treatment ਦਿੰਦੇ ਹੁੰਦੇ ਹੋ, ਮੇਰਾ ਖਿਆਲ ਹੈ ਤੁਸੀਂ ਕਹਿੰਦੇ ਹੁੰਦੇ ਹੋ ਚਿੱਕੜ ਦੇ ਨਾਲ ਨਹਾਉਣਾ ਚਾਹੀਦਾ, ਉਹਦੇ ਜ਼ਰੂਰ ਫਾਇਦੇ ਦੱਸੋ।
ਆ ਦੇਖੋ, ਗਰਮੀਆਂ ਦੇ ਵਿੱਚ ਮੱਡ ਥੈਰੇਪੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਪਿੰਡਾਂ ਦੇ ਸਾਡੇ ਕੋਲ ਪੇਸ਼ੈਂਟ ਆਉਂਦੇ ਕਿ ਡਾਕਟਰ ਸਾਹਿਬ, ਮੇਰਾ ਸਾਰਾ ਦਿਨ ਰਹਿੰਦੇ ਖੇਤ 'ਚ, ਲੇਕਿਨ ਜੋ ਖੇਤ 'ਚ ਅਸੀਂ ਰਹਿੰਦੇ, ਖੇਤ 'ਚ ਸਾਡੇ ਸਿਰਫ ਪੈਰ ਰਹਿੰਦੇ, ਹੱਥ ਰਹਿੰਦੇ। ਜਦੋਂ ਗਰਮੀ ਜ਼ਿਆਦਾ ਹੁੰਦੀ, ਸਾਡਾ ਉਦੋਂ ਨਰਵਸ ਸਿਸਟਮ ਹੀਟ ਕਰਦਾ। ਤੇ ਨਰਵਸ ਸਿਸਟਮ ਕਿੱਥੇ ਆ? ਸਿਰ ਦੇ ਵਿੱਚ, ਹੈੱਡ ਪੋਰਸ਼ਨ ਦੇ ਵਿੱਚ। ਤਾਂ ਮੱਡ ਥੈਰੇਪੀ, ਉਹਦੀ ਮੱਡ ਦੀ ਪੱਟੀ ਬਣਾ ਕੇ ਮੱਥੇ ਤੇ ਜ਼ਰੂਰ ਰੱਖੋ ਗਰਮੀਆਂ 'ਚ ਦੁਪਹਿਰ ਦੇ ਟਾਈਮ। ਦੁਪਹਿਰ ਟਾਈਮ 1 ਘੰਟਾ ਸੌਣਾ ਬਹੁਤ ਜ਼ਰੂਰੀ ਹੈ, ਅੱਧਾ ਘੰਟਾ ਸੌਣਾ ਬਹੁਤ ਜ਼ਰੂਰੀ ਹੈ। ਦੁਪਹਿਰ ਦੇ ਖਾਣੇ 'ਚ ਲੱਸੀ ਦਾ ਸੇਵਨ ਵਧਾਓ, ਠੀਕ ਹੈ। ਨਿੰਬੂ ਔਰ ਮੈਗਨੀਸ਼ੀਅਮ ਸਾਲਟ ਦੀ ਜਿਹੜੀ ਸਕੰਜਵੀ ਬਣਾ ਕੇ ਪੀਓ। ਚੀਨੀ ਦਾ ਸੇਵਨ ਨਾ ਵਿੱਚ ਕਰੋ, ਹੋ ਸਕੇ ਤਾਂ ਧਾਗੇ ਵਾਲੀ ਮਿਸ਼ਰੀ ਪਾਓ, ਅਦਰਵਾਈਜ਼ ਉਹ ਮੂੰਹ ਜ਼ਿਆਦਾ ਸੁਕਾਏਗੀ, ਕਿਉਂਕਿ ਗਰਮੀ ਖੁਸ਼ਕ ਮੌਸਮ ਹੈ, ਬਾਡੀ ਦੇ ਵਿੱਚ ਪਾਣੀ ਦੀ ਕਮੀ ਬਹੁਤ ਵੱਡੇ ਲੈਵਲ ਤੇ ਹੋ ਜਾਂਦੀ ਹੈ। ਉਹਨੂੰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ। ਤਲੀਆਂ ਸੜੀਆਂ ਚੀਜ਼ਾਂ ਨੂੰ ਬਿਲਕੁਲ ਗਰਮੀ 'ਚ ਬੰਦ ਰੱਖੋ, ਤੇਜ਼ ਮਿੱਠਾ ਨਾ ਲਵੋ। ਬ੍ਰੈਡ, ਡਬਲ ਰੋਟੀ, ਸਿੰਥੈਟਿਕ ਫੂਡ, ਪੈਕਡ ਫੂਡ ਗਰਮੀਆਂ 'ਚ ਬਿਲਕੁਲ ਸੇਵਨ ਨਾ ਕਰੋ। ਨੈਚੁਰਲ ਬਣਾ ਕੇ ਖਾਓ, ਘਰ ਦਾ ਖਾਓ, ਕੋਈ ਦਿੱਕਤ ਨਹੀਂ। ਚੰਗੇ ਤੇਲ ਦੇ ਵਿੱਚ ਖਾਧਾ ਪਕੌੜਾ ਤੁਹਾਨੂੰ ਕੋਈ ਤਕਲੀਫ ਨਹੀਂ ਦੇਗਾ, ਠੀਕ ਹੈ। ਲੇਕਿਨ ਸਿੰਥੈਟਿਕ ਤੇਲ 'ਚ ਤਲੀ ਹੋਈ ਕੋਈ ਵੀ ਚੀਜ਼ ਤੁਹਾਡੇ ਲਈ ਜ਼ਹਿਰ ਬਣਦੀ ਹੈ ਗਰਮੀਆਂ ਦੇ ਵਿੱਚ ਵੀ। ਖਾਸ ਕਰਕੇ ਗਰਮੀਆਂ 'ਚ ਪਿੱਤ ਵੈਸੇ ਹਾਈਪਰ ਹੁੰਦਾ ਹੈ, ਪਿੱਤ ਭਾਵ ਅਗਨੀ ਤੇਜ਼ ਹੁੰਦੀ ਹੈ, ਤਾਂ ਉਸ ਟਾਈਮ ਤੇ ਸਾਨੂੰ ਅਗਨੀ ਬੈਲੈਂਸ ਕਰਨ ਵਾਲੀ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ, ਰੈਦਰ ਦੈਨ ਕਿ ਅਸੀਂ ਜਿਹੜੀਆਂ ਕਿ ਅਗਨੀ ਨੂੰ ਵਧਾਉਣ ਵਾਲੀਆਂ ਚੀਜ਼ਾਂ ਅਸੀਂ ਲੈਂਦੇ ਹਾਂ, ਤਾਂ ਉਹ ਪਾਣੀ ਦੀ ਕਮੀ ਬਾਡੀ 'ਚ ਹੁੰਦੀ ਹੈ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਪਏਗਾ। ਨਿੰਬੂ ਦਾ ਸੇਵਨ ਕਰੋ, ਮੈਗਨੀਸ਼ੀਅਮ ਸਾਲਟ ਦਾ ਸੇਵਨ ਕਰੋ। ਇਸ ਤੋਂ ਇਲਾਵਾ ਜਿਹੜਾ ਹੈਗਾ ਲੱਸੀ ਦਾ, ਜਿਵੇਂ ਕਿ ਦੱਸਿਆ, ਦਹੀਂ ਦਾ ਸੇਵਨ ਕਰੋ। ਹਾਂ, ਰਾਤ ਨੂੰ ਲੱਸੀ ਦਹੀਂ ਨਹੀਂ ਲੈਣਾ ਹੁੰਦਾ, ਦਿਨੇ ਜਿੰਨਾ ਮਰਜ਼ੀ ਪੀਓ ਤੁਸੀਂ। ਵਿੱਚ ਥੋੜ੍ਹੀ ਜੀ ਕਾਲਾ ਨਮਕ ਪਾਓ, ਜੀਰਾ ਪਾਊਡਰ ਬਣਾਓ ਭੁੰਨ ਕੇ, ਛੋਟੇ ਛੋਟੇ ਧਨੀਆ ਕੱਟ ਕੇ ਪਾਓ, ਛੋਟੀ ਛੋਟੀ ਜਿਹੜੀ ਹਰੀ ਮਿਰਚ ਹੈ ਉਹ ਕੱਟ ਕੇ ਪਾਓ, ਮਿਕਸਰ ਬਣਾ ਕੇ ਪਾਓ, ਤਾਂ ਬਹੁਤ ਟੇਸਟੀ, ਉਹਨੂੰ ਛਾਛ ਬੋਲ ਦਿੰਦੇ ਆ, ਬਹੁਤ ਟੇਸਟੀ ਬਣਦੀ ਹੈ। ਅੰਬਲੀ ਲੱਸੀ ਦੇ ਵਿੱਚ ਬਣਾ ਕੇ ਪੀਓ, ਬਹੁਤ ਜ਼ਿਆਦਾ ਉਹਦੀ ਤਸੀਰ ਠੰਡੀ ਹੁੰਦੀ ਹੈ, ਭਾਵੇਂ ਜੂਨ ਜੁਲਾਈ 'ਚ ਲੂ ਕਿਉਂ ਨਾ ਵਗਦੀ ਹੋਵੇ। ਰਾਜਸਥਾਨ ਦੇ ਏਰੀਆ 'ਚ ਤੁਸੀਂ ਜਾਓ, ਉੱਥੇ ਉਹ ਜਿੰਨਾ ਹਾਈ ਟੈਂਪਰੇਚਰ ਤੇ ਅੰਬਲੀ ਦੀ ਲੱਸੀ ਪੀਂਦੇ ਆ। ਅੰਬਲੀ ਰਾਤ ਨੂੰ ਬਣਾ ਕੇ ਮਿਲਟਸ ਦੀ, ਉਹ 'ਚ ਲੱਸੀ ਮਿਕਸ ਕਰਕੇ ਪੀਂਦੇ ਆ, ਬਹੁਤ ਠੰਡੀ ਹੁੰਦੀ ਹੈ ਔਰ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ, ਨਾਲ ਦੀ ਨਾਲ ਹੀ ਸੌਂ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਫਾਰਮੂਲੇ ਨੇ ਜਿਹੜੇ ਫੋਲੋ ਕਰਨੇ ਗਰਮੀ 'ਚ ਜ਼ਰੂਰੀ ਹੈ। ਸਾਡੇ ਕਲਚਰ ਚੋਂ ਬਾਹਰ ਨੇ। ਅਸੀਂ ਗਰਮੀ ਦੇ ਵਿੱਚ ਗਰਮੀ, ਉਹ ਕਹਿੰਦੇ ਜੀ ਗਰਮੀ ਨੂੰ ਗਰਮੀ ਮਾਰਦੀ ਆ, ਠੀਕ ਹੈ, ਇਹ ਫਿਲਾਸਫੀ ਦੇ ਨਾਲ ਉਹ ਇੱਕ ਜੱਗ ਚਾਹ ਦਾ ਪੀ ਜਾਂਦੇ ਆ। ਫਿਰ ਅੰਦਰ ਜਦੋਂ ਪਿੱਤ ਹਾਈਪਰ ਹੁੰਦਾ ਹੈ, ਲੀਵਰ 'ਚ ਗਰਮੀ ਵੱਧ ਜਾਂਦੀ ਹੈ, ਬਾਥਰੂਮ ਲੱਗ ਕੇ ਆਉਣ ਲੱਗ ਪੈਂਦਾ ਹੈ। ਨਹੀਂ ਹਟਦੇ ਫਿਰ ਪੱਥਰੀਆਂ ਬਣਨ ਲੱਗ ਪੈਂਦੀਆਂ, ਫਿਰ ਨਹੀਂ ਹਟਦੇ ਚਮੜੀ ਦੀ ਸਮੱਸਿਆ ਆ ਜਾਂਦੀ ਹੈ, ਠੀਕ ਹੈ, ਨਹੀਂ ਹਟਦੇ ਵਾਲ ਟੁੱਟਣੇ ਸ਼ੁਰੂ ਹੋ ਜਾਂਦੇ। ਸੋ ਇਸ ਤਰ੍ਹਾਂ ਦੇ ਚੈਲੰਜਸ ਬਹੁਤ ਨੇ।
ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਲਵਾਂਗੇ। ਉੱਪਰ ਮੈਂ ਦੇਖ ਰਹੀ ਸੀ ਕਿ ਕੁਝ ਬਿਊਟੀ ਪ੍ਰੋਡਕਟਸ ਪਏ ਹੋਏ ਸੀਗੇ। ਦੇਖੋ, ਜਦੋਂ ਗਰਮੀ ਆਉਂਦੀ ਹੈ ਨਾ, ਤਾਂ ਫੀਮੇਲਸ ਖਾਸ ਤੌਰ ਤੇ ਆਪਣੀ ਸਕਿਨ ਨੂੰ ਲੈ ਕੇ ਬੜੀਆਂ ਪੋਜ਼ੈਸਿਵ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਧੁੱਪ ਦੇ ਵਿੱਚ ਜਾਣਾ, ਰੰਗ ਕਾਲਾ ਵਗੈਰਾ। ਸੋ ਕੀ ਤੁਹਾਡੇ ਕੋਲ ਕੁਝ ਹੈ ਇਸ ਤਰ੍ਹਾਂ ਦਾ ਕਿ ਫੀਮੇਲਸ ਨੂੰ ਹੁਣ ਬੇਫਿਕਰ ਹੋ ਕੇ ਧੁੱਪ ਦੇ ਵਿੱਚ ਜਾ ਸਕਣ ਜਾਂ ਆਪਦੀ ਸਕਿਨ ਨੂੰ ਲੈ ਕੇ ਬੇਫਿਕਰ ਹੋ ਜਾਣ?
ਦੇਖੋ, ਕਾਸਮੈਟਿਕ ਬਹੁਤ ਵੱਡਾ ਇੱਕ ਪ੍ਰੋਡਕਟ ਹੈ ਔਰ ਬਹੁਤ ਵੱਡੀ ਮਾਰਕੀਟ ਵੀ ਹੈ। ਕਾਸਮੈਟਿਕ ਤਾਂ ਅਸੀਂ ਕਈ ਸਾਲਾਂ ਤੋਂ R&D ਕਰਦੇ ਆ ਰਹੇ ਸੀ ਔਰ ਇਸ ਸਾਲ ਮਾਲਕ ਦੀ ਕਿਰਪਾ ਨਾਲ ਅਸੀਂ ਸਕਸੈਸ ਹੋਏ ਹਾਂ। ਮੈਨੂੰ ਬਹੁਤ ਵਾਰੀ ਦਰਸ਼ਕ ਵੀ ਕਹਿੰਦੇ, ਡਾਕਟਰ ਸਾਹਿਬ, ਤੁਹਾਡੀਆਂ ਛਾਈਆਂ ਕਿਉਂ ਨਹੀਂ ਜਾਂਦੀਆਂ? ਤਾਂ ਮੈਂ ਕਿਹਾ ਵੀ ਮੇਰਾ ਖੁਦ ਨਾਲ ਕਮਿਟਮੈਂਟ ਹੈ ਕਿ ਜਿੱਦਣ ਇਹ ਜਾਣਗੀਆਂ, ਉਹ Natural science ਦੇ ਬਣੇ ਕਾਸਮੈਟਿਕ ਨਾਲ ਹੀ ਜਾਣਗੀਆਂ। ਮੈਂ ਸਿੰਥੈਟਿਕ ਕਦੀ ਨਹੀਂ ਇਸ ਬੋਡੀ ਤੇ ਯੂਜ਼ ਕਰਨ ਦਿੰਦਾ, ਠੀਕ ਹੈ। ਤਾਂ ਤਦ ਤੱਕ ਉਹ ਮਾਂ ਦੇ ਚੰਨ ਨੂੰ ਥੋੜਾ ਥੋੜਾ ਦਾਗ ਰਹਿਣਾ ਜ਼ਰੂਰੀ ਹੁੰਦਾ, ਨਜ਼ਰ ਨਾ ਲੱਗ ਜਾਏ। ਤਾਂ ਇਸ ਕਰਕੇ ਜਿਹੜਾ ਹੈਗਾ ਕਾਸਮੈਟਿਕ ਹੁਣ ਅਸੀਂ ਲਾਂਚ ਕੀਤਾ, ਲਾਜਵਾਬ ਰਿਜ਼ਲਟ ਹੈ, ਜ਼ੀਰੋ ਕੈਮੀਕਲ ਤੇ ਲਾਂਚ ਕੀਤਾ, ਬੇਸਡ ਉਹ ਕੋਕੋਨਟ ਬੇਸਡ ਹੈ। ਔਰ Natural science ਦਾ ਨਿਯਮ ਹੈ, ਜਿਹੜੀ ਚੀਜ਼ ਤੁਸੀਂ ਖਾ ਨਹੀਂ ਸਕਦੇ, ਉਹਨੂੰ ਚਮੜੀ ਤੇ ਲਗਾ ਵੀ ਨਹੀਂ ਸਕਦੇ। ਔਰ ਉਹਨਾਂ ਚੀਜ਼ਾਂ ਨਾਲ ਬਣਾਇਆ ਗਿਆ ਜਿਹਨੂੰ ਤੁਸੀਂ ਖਾ ਵੀ ਸਕਦੇ ਹੋ। ਮੇਰਾ ਮਤਲਬ ਇਹ ਨਹੀਂ ਕਿ ਤੁਸੀਂ ਇਹਨੂੰ ਖਾ ਜਾਣਾ, ਠੀਕ ਹੈ। ਲੌਜੀਕ ਉਹਦੇ ਪਿੱਛੇ ਹੈਗਾ ਕਿ ਇਹਦੇ ਅੰਦਰ ਜਿਹੜੀ ਸਮੱਗਰੀ ਯੂਜ਼ ਕੀਤੀ ਗਈ ਹੈ, ਉਹੀ ਜਿਹੜੀ ਖਾਣ ਵਾਲੀ ਹੈ। ਮੋਸਟਲੀ ਕਾਸਮੈਟਿਕ ਚੱਕ ਲਓ, ਉਹਦੇ ਉੱਤੇ ਇੰਨਾ ਜ਼ਿਆਦਾ ਹੈਵੀ ਟੌਕਸਿਸਿਟੀ ਵਾਲੇ ਇਨਗਰੀਡੀਐਂਟਸ ਨੇ, ਤੁਸੀਂ ਉਹਦੇ ਵਿੱਚ ਕੋਈ ਤਿੰਨ ਚੱਕੋ, ਗੂਗਲ ਕਰੋ, ਤੁਹਾਡੀਆਂ ਅੱਖਾਂ ਖੁੱਲੀਆਂ ਤੇ ਖੁੱਲੀਆਂ ਰਹਿ ਜਾਣਗੀਆਂ ਵਿੱਚ ਪਾਇਆ ਕੀ ਹੋਇਆ। ਸੋ ਇਹਦੇ ਅੰਦਰ ਕੋਈ ਵੀ ਇਸ ਤਰ੍ਹਾਂ ਦੀ ਨਹੀਂ ਜਿਹੜੀ ਤੁਹਾਡੇ ਪੋਰ ਨੂੰ ਬੰਦ ਕਰੇ, ਠੀਕ ਹੈ, ਤੁਹਾਡੇ ਪੋਰ ਦੇ ਅੰਦਰ ਆਕਸੀਜਨ, ਚਮੜੀ ਦੇ ਆਕਸੀਜਨ ਨੂੰ ਘਟਾਵੇ ਤੇ ਚਮੜੀ ਦੇ ਲੁਬਰੀਕੈਂਟਸ ਆਇਲ ਨੂੰ ਘਟਾਵੇ, ਇਸ ਤਰ੍ਹਾਂ ਦੀ ਕੁਝ ਨਹੀਂ। ਸੋ ਬੜਾ ਨੈਚੁਰਲ ਕਾਸਮੈਟਿਕ ਬਣਾਇਆ ਗਿਆ। ਇਹਦੇ ਵਿੱਚ ਇਹ ਹੈਗਾ ਕਿ ਹੁਣ ਤੱਕ ਅਸੀਂ ਜਦੋਂ OPD ਚੱਲਦੀ ਹੈ ਤਾਂ ਸਾਡੀ ਡਾਕਟਰ ਟੀਮ ਹੈ ਜਿਹੜੀ, ਸਾਡੇ ਥੈਰੇਪੀ ਦੇ ਜਿਹੜੇ ਐਕਸਪਰਟ ਨੇ, ਉਹ ਡੈਮੋ ਲਗਾਉਂਦੇ ਆ। ਉਸ ਤੋਂ ਬਾਅਦ ਉਹਨਾਂ ਨੇ ਅੱਜ ਤੱਕ ਕਿਸੇ ਨੂੰ ਨਹੀਂ ਕਿਹਾ ਕਿ ਤੁਸੀਂ ਕੀ ਲੈ ਕੇ ਜਾਓਗੇ, ਉਹ ਲੈ ਕੇ ਹੀ ਜਾਂਦੇ ਆ ਫਿਰ।
ਕਿਉਂਕਿ ਸੇਲ ਐਟੀਟਿਊਡ ਨਹੀਂ ਰਹਿੰਦਾ ਸਾਡੇ ਸਟਾਫ ਦਾ ਕਦੀ ਵੀ, ਉਹ ਵੇਚਦਾ ਕੁਛ ਨਹੀਂ, ਉਹ ਜਸਟ ਇੰਟਰੋਡਿਊਸ ਕਰਵਾਉਂਦਾ। ਤਾਂ ਲੇਕਿਨ ਉਹਦੇ ਵਿੱਚ ਹੁਣ ਤੱਕ ਜਿਹੜੀ ਵੀ ਲੈ ਕੇ ਗਏ, ਉਹਨਾਂ ਨੇ ਆ ਕੇ thanks ਕੀਤਾ ਕਿ ਡਾਕਟਰ ਸਾਹਿਬ, ਵਾਕਈ ਬਹੁਤ ਲਾਜਵਾਬ ਚੀਜ਼ ਹੈ। ਔਰ ਕਾਸਮੈਟਿਕ ਔਰਤਾਂ ਦਾ, ਭੈਣਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਉਹਦੇ ਵਿੱਚ, ਕਿਉਂਕਿ ਮੋਸਟਲੀ ਕਾਸਮੈਟਿਕ ਫੇਸ ਤੇ ਯੂਜ਼ ਹੁੰਦਾ ਹੈ। ਟੌਕਸਿਨ ਜ਼ਿਆਦਾ ਹੋਣ ਕਰਕੇ, ਕਿਉਂਕਿ ਫੇਸ ਦੇ ਨਜ਼ਦੀਕ ਬ੍ਰੇਨ ਹੈ, ਤਾਂ ਇਸ ਸੈਂਸਿਟਿਵ ਏਰੀਆ ਨਜ਼ਦੀਕ ਹੋਣ ਕਰਕੇ ਉਹਨਾਂ ਦੇ ਅੰਦਰ ਹਾਰਮੋਨਲ ਇੰਬੈਲੈਂਸਿੰਗ ਬਹੁਤ ਤੇਜ਼ੀ ਨਾਲ ਆਉਂਦੀ ਹੈ। ਤਾਂ ਉਹਦੇ ਵਾਸਤੇ ਔਰ ਜਿਹਦੇ ਨਾਲ ਜਦੋਂ ਹਾਰਮੋਨਸ ਇੰਬੈਲੈਂਸ ਹੁੰਦੇ ਆ, PCOS, PCOD ਦੀ ਸਮੱਸਿਆ, ਇਰੈਗੂਲਰ ਪੀਰੀਅਡਸ ਦੀ ਸਮੱਸਿਆ, ਫਾਈਬਰੋਇਡ ਦੀ ਸਮੱਸਿਆ, ਮਾਈਗ੍ਰੇਨ ਦੀ ਸਮੱਸਿਆ, ਲਕੋਰੀਆ ਦੀ ਸਮੱਸਿਆ, ਬ੍ਰੈਸਟ ਦੀ ਸਮੱਸਿਆ, ਐਸਟ੍ਰੋਜਨ ਡੋਮੀਨੇਟ ਬਾਡੀ ਹੋ ਜਾਂਦੀ ਹੈ ਉਹਦੇ ਨਾਲ। ਤਾਂ ਉਹ ਔਰ ਐਸਟ੍ਰੋਜਨ ਇੱਕ ਇਸ ਤਰ੍ਹਾਂ ਦਾ ਹਾਰਮੋਨਸ ਹੈ, ਅਗਰ ਇਹ ਵੱਧ ਜਾਵੇ ਤਾਂ ਇਹਨੇ ਸਿੱਧੇ ਕੈਂਸਰ 'ਚ ਕਨਵਰਟ ਹੋਣਾ ਹੁੰਦਾ। ਇਸੇ ਕਰਕੇ ਔਰਤਾਂ 'ਚ ਕੈਂਸਰ ਦੀਆਂ ਗੱਠਾਂ ਜ਼ਿਆਦਾ ਨੇ, ਠੀਕ ਹੈ। ਔਰ ਉਹਨੂੰ ਸਟਿਮੂਲੇਟ ਕਰਨ ਦੇ ਲਈ ਪਿੱਛੇ ਕਾਸਮੈਟਿਕ ਦਾ ਬਹੁਤ ਵੱਡਾ ਰੋਲ ਹੈ। ਸੋ ਇਸ ਕਰਕੇ ਅਸੀਂ ਇਸ ਸਬਜੈਕਟ ਤੇ ਕੰਮ ਕਰਨਾ ਚਾਹੁੰਦੇ ਸੀ, ਤਾਂ ਮਾਲਕ ਦੀ ਕਿਰਪਾ ਨਾਲ ਹੁਣ ਸਕਸੈਸ ਹੋਏ ਹੈ ਤੇ ਉਹਨੂੰ ਲਾਂਚ ਕੀਤਾ ਹੈ ਔਰ ਬਹੁਤ ਲਾਜਵਾਬ ਰਿਜ਼ਲਟ ਹੈ। ਔਰ ਉਹਨੂੰ ਰੈਗੂਲਰ ਯੂਜ਼ ਕਰਦੇ ਹੋ, 1% ਵੀ ਤੁਹਾਨੂੰ ਇਹ ਨਹੀਂ ਕਿ ਰੈਗੂਲਰ ਨਹੀਂ ਯੂਜ਼ ਕਰ ਸਕਦੇ, ਰੋਜ਼ ਯੂਜ਼ ਕਰ ਸਕਦੇ ਹੋ। ਡੇ ਕਰੀਮ ਵੀ ਲਾਂਚ ਕੀਤੀ ਗਈ ਹੈ, ਨਾਈਟ ਕਰੀਮ ਵੀ ਲਾਂਚ ਕੀਤੀ ਗਈ, ਮਸਾਜ ਕਰੀਮ ਵੀ ਲਾਂਚ ਕੀਤੀ ਗਈ, ਦੋ ਸਕਰਬ ਲਾਂਚ ਕੀਤੇ ਗਏ, ਉਹ ਫੇਸ ਪੈਕ ਲਾਂਚ ਕੀਤੇ ਗਏ। ਸੋ ਜਦੋਂ ਤੁਸੀਂ ਯੂਜ਼ ਕਰੋਗੇ, ਤੁਹਾਡਾ ਮਨ ਆਪਣੇ ਆਪ ਕਹੇਗਾ ਕਿ ਪਰਮੇਸ਼ਰ ਦਾ ਸ਼ੁਕਰ ਹੈ ਕਿ ਉਹਨੇ ਸਾਨੂੰ ਇੰਨੀ ਸੋਹਣੀ ਸਮੱਗਰੀ ਆਪਣੀ ਖੂਬਸੂਰਤੀ ਬਣਾਉਣ ਵਾਸਤੇ ਦਿੱਤੀ ਹੈ।
ਬਹੁਤ ਬਹੁਤ ਸ਼ੁਕਰੀਆ ਪੁਲਿਸ ਸਾਹਿਬ।
Thank you ਜੀ, ਧੰਨਵਾਦ।
ਨਸ਼ਿਆਂ ਨੂੰ ਲੈ ਕੇ ਡਾਕਟਰ ਸਾਹਿਬ ਨੇ ਇੱਕ ਬੜਾ ਹੀ ਵਧੀਆ ਪ੍ਰੋਡਕਟ ਜਿਹੜਾ ਇੰਟਰੋਡਿਊਸ ਕੀਤਾ, ਵਾਈਟਲ ਗਰੋ। ਸੋ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਜਾਂ ਸ਼ਰਾਬ ਹੈ, ਉਹ ਤੁਸੀਂ ਛੱਡ ਸਕਦੇ ਹੋ ਜੇ ਤੁਸੀਂ ਛੱਡਣਾ ਚਾਹੁੰਦੇ ਹੋ। ਹੁਣ ਪੰਜਾਬ ਪੁਲਿਸ ਦੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਪੁਲਿਸ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਬੈਠੀ ਹੋਈ ਹੈ ਔਰ ਨਸ਼ਿਆਂ ਦੇ ਵਿਰੁੱਧ ਲੜਾਈ ਹੈ ਜਿਹੜੀ ਰੋਜ਼ ਲੜੀ ਜਾਂਦੀ ਹੈ। ਰੋਜ਼ ਹੀ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕੀਤਾ ਜਾਂਦਾ ਹੈ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈਆਂ ਵੀ ਵੱਡੀਆਂ ਕੀਤੀਆਂ ਜਾਂਦੀਆਂ ਨੇ। ਸੋ ਇੱਥੇ ਹੀ ਅੱਜ ਪ੍ਰੋਗਰਾਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਪਹੁੰਚੇ ਹੋਏ ਨੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ AIG Jagjit Singh Sarwa. ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। AIG ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ। D5 channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ।
AIG ਸਾਹਿਬ, ਦੇਖੋ, ਤੁਸੀਂ ਜਿਹੜੀ ਜੰਗ ਲੜਦੇ ਹੋ, ਨਸ਼ਾ ਤਸਕਰਾਂ ਦੇ ਨਾਲ ਵੀ ਲੜਦੇ ਹੋ ਔਰ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਵੀ ਸੁਧਾਰਨਾ ਤੁਹਾਡਾ ਮੇਨ ਮੋਟਿਵ ਹੁੰਦਾ ਹੈ। ਪਰ ਡਾਕਟਰ ਸਾਹਿਬ ਨੇ ਇੱਕ ਪ੍ਰੋਡਕਟ ਅੱਜ ਇੰਟਰੋਡਿਊਸ ਕੀਤਾ ਹੈ, ਸੋ ਤੁਹਾਨੂੰ ਕੀ ਲੱਗਦਾ ਕਿ ਡਾਕਟਰਸ ਦਾ ਜਾਂ ਫਿਰ ਇਦਾਂ ਦੇ ਪ੍ਰੋਡਕਟਸ ਦਾ ਕਿੰਨਾ ਕੁ ਯੋਗਦਾਨ ਹੁੰਦਾ ਹੈ ਕਿਸੇ ਨਸ਼ੇ ਛੁਡਾਉਣ ਵਾਸਤੇ ਕਿਸੇ ਨੌਜਵਾਨ ਦਾ?
ਨਹੀਂ, ਦੇਖੋ, ਜਿਹੜੀ ਬੱਚੇ ਗਲਤੀ ਕਰ ਲੈਂਦੇ ਆ, ਜਦੋਂ ਨਸ਼ਾ ਛੱਡਣਾ ਚਾਹੁੰਦੇ ਆ, ਉਹਦੇ ਵਾਸਤੇ ਕੁਛ ਨਾ ਕੁਛ ਉਹਨਾਂ ਨੂੰ ਥੋੜ੍ਹੀ ਜਿਹੀ ਸਪੋਰਟ ਚਾਹੀਦੀ ਹੁੰਦੀ ਹੈ, ਠੀਕ ਹੈ, ਮੈਡੀਸਨ ਦੀ ਤੋੜ ਲੱਗਦੀ ਨਸ਼ੇ ਦੀ। ਡਾਕਟਰ ਸਾਹਿਬ ਨੇ ਜਿਹੜਾ ਪ੍ਰੋਡਕਟ ਲਾਂਚ ਕੀਤਾ ਤੇ ਡਾਕਟਰ ਸਾਹਿਬ ਦਾ ਇਹ ਵਾਅਦਾ ਆ ਵੀ ਜਿਹੜਾ ਕੋਈ ਛੱਡਣਾ ਚਾਹੁੰਦਾ, ਜਿਹੜਾ ਨਹੀਂ ਛੱਡਣਾ ਚਾਹੁੰਦਾ ਉਹਦਾ ਤਾਂ ਕੋਈ ਤੋੜ ਨਹੀਂ ਹੈਗਾ। ਜਿਹੜਾ ਇਸ ਨਸ਼ੇ ਦੀ ਦਲਦਲ ਚੋਂ ਅੱਕ ਚੁੱਕਾ, ਥੱਕ ਚੁੱਕਾ, ਉਹਨੂੰ ਪਤਾ ਲੱਗ ਗਿਆ ਵੀ ਇਹਦਾ ਫਿਊਚਰ ਕੀ ਆ, ਮੌਤ ਹੀ ਆ। ਤੇ ਜੇ ਉਹ ਆਪਣੇ ਆਪ ਛੱਡਣਾ ਚਾਹੁੰਦਾ ਵੀ ਇਸ ਪ੍ਰੋਡਕਟ ਨਾਲ ਡਾਕਟਰ ਸਾਹਿਬ ਦਾ ਵਾਅਦਾ ਵੀ ਉਹ ਠੀਕ ਹੋ ਸਕਦਾ, ਇਸ ਦਲਦਲ ਚੋਂ ਨਿਕਲ ਸਕਦਾ। ਤੇ ਬਹੁਤ ਚੰਗੀ ਗੱਲ ਹੈ, ਸਾਨੂੰ ਇਸ ਚੀਜ਼ ਦੀ ਲੋੜ ਵੀ ਹੈਗੀ, ਸਾਡੇ ਬੱਚਿਆਂ ਨੂੰ ਵੀ ਲੋੜ ਹੈਗੀ ਹੈ।
ਇਹ ਸਭ ਬਹੁਤ ਸਾਰੇ ਨੌਜਵਾਨ ਜਾਂ ਫਿਰ ਜੇ ਆਪਾਂ ਮਹਿਕਮਿਆਂ ਦੀ ਗੱਲ ਕਰ ਲਈਏ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਸ਼ਰਾਬ ਇੱਕ ਨਾਰਮਲ ਹੈ, ਸਾਰੇ ਆਲਮੋਸਟ ਸੇਵਨ ਕਰਦੇ ਨੇ ਇਸ ਚੀਜ਼ ਦਾ। ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀ ਇੱਕ ਵੱਡਾ ਨਸ਼ਾ ਹੁੰਦਾ ਹੈ? ਕਿਉਂਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਅਕਸਰ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਔਰ ਫਿਰ ਦਾਗਦਾਰ ਹੋ ਜਾਂਦੀ ਹੈ ਵਰਦੀ ਵੀ ਜਾਂ ਫਿਰ ਆਮ ਇਨਸਾਨ ਹੈ ਜਿਹੜਾ, ਉਹਦੇ ਕੋਲੋਂ ਵੀ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ। ਸੋ ਉਸ ਚੀਜ਼ ਦੇ ਉੱਤੇ ਮੇਨ ਐਮਫਸਾਈਜ਼ ਕਰਨ ਦੀ ਜਾਂ ਫਿਰ ਉਸ ਚੀਜ਼ ਤੇ ਮੇਨ ਫੋਕਸ ਕਰਨ ਦੀ ਲੋੜ ਹੈ।
ਬਿਲਕੁਲ, ਨਸ਼ਾ ਜਿਹੜਾ ਨਾ, ਨਸ਼ਾ ਚਾਹ ਦਾ ਵੀ ਮਾੜਾ, ਨਸ਼ਾ ਕੌਫੀ ਦਾ ਵੀ ਮਾੜਾ, ਠੀਕ ਹੈ, ਤੇ ਸ਼ਰਾਬ ਦਾ ਨਸ਼ਾ ਤਾਂ ਮਾੜਾ ਹੀ ਮਾੜਾ ਨਾ। ਨਸ਼ਾ ਕੋਈ ਵੀ ਨਹੀਂ ਚੰਗਾ। ਨਸ਼ਾ ਸਿਰਫ ਸਾਨੂੰ ਆਪਣੇ ਕੰਮ ਦਾ ਹੋਵੇ, ਸਾਡੀ ਮਿਹਨਤ ਦਾ ਹੋਵੇ ਨਸ਼ਾ, ਉਹ ਸਾਡੇ ਬੱਚਿਆਂ ਨੂੰ ਆਉਣਾ ਚਾਹੀਦਾ। ਸਾਨੂੰ ਜਿੱਦਾਂ ਬੱਚੇ ਸਕੂਲ ਦੇ ਵਿੱਚ ਆ, ਸਾਡੀ ਪੜ੍ਹਾਈ ਦਾ ਨਸ਼ਾ ਹੋਵੇ, ਸਾਨੂੰ ਸਾਡਾ ਕੋਈ ਫੋਕਸ ਹੋਵੇ, ਸਾਡਾ ਕੋਈ ਗੋਲ ਅਚੀਵ ਕਰਨਾ ਉਹਦਾ ਨਸ਼ਾ ਹੋਵੇ, ਉਹ ਨਸ਼ਿਆਂ ਨੂੰ ਅਡੋਪਟ ਕਰਨਾ ਚਾਹੀਦਾ। ਇਹ ਜਿਹੜੇ ਸਿੰਥੈਟਿਕ ਨਸ਼ੇ ਆ, ਇਹਨਾਂ ਤੋਂ ਤਾਂ ਹਟਣਾ ਹੀ ਚਾਹੀਦਾ, ਮਾੜੀ ਚੀਜ਼ ਹੈ ਇਹ। ਤੇ ਇਹਦੇ ਵਿੱਚ ਇਕੱਲੇ ਬੱਚਿਆਂ ਨੂੰ ਨਹੀਂ, ਸਿਆਣਿਆਂ ਨੂੰ ਵੀ, ਜੋਬ ਦੇ ਵਿੱਚ ਵੀ, ਜਿਹੜੇ ਇਕੱਲੀ ਪੁਲਿਸ ਨਹੀਂ ਆ, ਸਾਰੇ ਡਿਪਾਰਟਮੈਂਟਾਂ ਦੇ ਵਿੱਚ ਹਰ ਮਹਿਕਮੇ ਨੂੰ ਹੀ ਦੇਖੋ ਰਿਸਪੈਕਟ ਕਰਦੇ ਸਾਰੇ ਲੋਕ।
ਹਰ ਮਹਿਕਮੇ 'ਚ।
ਜਦੋਂ ਤੁਸੀਂ ਕਿਸੇ ਚੰਗੀ ਪੋਸਟ 'ਤੇ ਹੋ, ਠੀਕ ਹੈ, ਤੇ ਉੱਥੇ ਜੇ ਤੁਸੀਂ ਨਸ਼ਾ ਕਰਕੇ ਚੀਜ਼ਾਂ ਕਰਦੇ ਹੋ ਤੇ ਉਹਦਾ ਮੇਰਾ ਖਿਆਲ ਉਸ ਕੁਰਸੀ ਨੂੰ ਤੁਸੀਂ, ਉਸ ਜਿਹੜੀ ਤੁਹਾਡੀ ਸੈਲਰੀ ਮਿਲਦੀ, ਉਹਨੂੰ ਇਨਸਾਫ ਨਹੀਂ ਦੇ ਪਾਉਂਦੇ ਤੁਸੀਂ ਪੂਰਾ। ਤੇ ਮਾੜੀ ਗੱਲ ਹੈ, ਨਸ਼ਾ ਨਹੀਂ ਕਰਨਾ ਚਾਹੀਦਾ।
ਅੱਛਾ, ਇੱਕ ਹੋਰ ਸਵਾਲ ਲਵਾਂਗੇ ਸਾਹਿਬ। ਦੇਖੋ, ਪੁਲਿਸ ਆਪਣੇ ਪੱਧਰ ਦੇ ਉੱਤੇ ਜੋ ਕਰ ਸਕਦੀ ਹੈ, ਜੋ ਪੁਲਿਸ ਦੇ ਹੱਥ ਦੇ ਵਿੱਚ ਪਾਵਰਸ ਹੁੰਦੀਆਂ ਨੇ, ਉਹਨਾਂ ਦਾ ਯੂਜ਼ ਕੀਤਾ ਜਾਂਦਾ ਹੈ, ਪਰ ਤੁਹਾਨੂੰ ਲੱਗਦਾ ਹੈ ਕਿ ਕੋਈ ਐਸਾ ਇਨੀਸ਼ੀਏਟ ਜਾਂ ਫਿਰ ਕੋਈ ਐਸਾ ਪ੍ਰੋਗਰਾਮ ਜਾਂ ਸਕੀਮ ਲਾਂਚ ਕਰਨ ਦੀ ਲੋੜ ਹੈ ਜਿਸ ਦੇ ਵਿੱਚ ਡਾਕਟਰਸ ਦੇ ਨਾਲ ਮਿਲ ਕੇ ਜਾਂ ਫਿਰ ਜਿਸ ਤਰ੍ਹਾਂ Dr bhullar ਵਰਗੇ ਜੋ ਇੱਦਾਂ ਦੇ ਦਵਾਈਆਂ ਬਣਾਉਂਦੇ ਨੇ ਔਰ ਕਹਿੰਦੇ ਨੇ ਕਿ ਅਸੀਂ ਜੜੀ ਬੂਟੀਆਂ ਦੇ ਨਾਲ ਨਸ਼ਾ ਛੁਡਾ ਸਕਦੇ ਹਾਂ, ਉਹਨਾਂ ਦੇ ਨਾਲ ਮਿਲ ਕੇ ਵੀ ਕੰਮ ਕਰਨ ਦੀ ਲੋੜ ਹੈ ਪੁਲਿਸ ਫੋਰਸ ਨੂੰ?
ਨਹੀਂ, ਦੇਖੋ, ਜਿਹੜੀ ਗਵਰਨਮੈਂਟ ਲੈਵਲ ਤੇ ਪੁਲਿਸ ਇੱਕ ਬੜੀ ਵੱਡੀ ਸੰਸਥਾ ਆ, ਪੁਲਿਸ ਇੱਕ ਹੈੱਡ ਤੇ ਨਹੀਂ ਕੰਮ ਕਰ ਰਹੀ, ਠੀਕ ਹੈ।
ਜੀ।
ਸਪਲਾਈ ਲੇਨ ਤੇ ਤਾਂ ਆਮ ਨਿਊਜ਼ ਦੇ ਵਿੱਚ ਤੁਸੀਂ ਸੁਣਦੇ ਹੋ ਵੀ ਇਕੱਲੀ ਸਪਲਾਈ ਲੇਨ ਤੇ ਨਹੀਂ, ਅਸੀਂ ਸਮਗਲਰਾਂ ਨੂੰ ਨਹੀਂ ਫੜਦੇ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਜਿਹੜੇ ਸਰਕਾਰੀ ਤੌਰ ਤੇ ਵੀ ਡੀ ਐਡਿਕਸ਼ਨ ਸੈਂਟਰ ਜਿਹੜੇ ਭਰੇ ਪਏ ਆ।
ਜੀ।
ਸਾਡੇ ਕੋਲ ਬਹੁਤ ਸਾਰੇ ਬੱਚੇ ਆਉਂਦੇ ਆ, ਸਿਆਣੇ ਆਉਂਦੇ ਆ, ਡਾਕਟਰ ਆਉਂਦੇ ਆ, ਇੰਜੀਨੀਅਰ ਆਉਂਦੇ ਆ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਸਾਡੇ ਪਰਿਵਾਰ ਨੂੰ ਨਾ ਪਤਾ ਲੱਗੇ, ਕੋਈ ਗੁਪਤ ਨਹੀਂ ਪਤਾ ਹੁੰਦਾ ਵੀ ਨਸ਼ਾ ਕਰਦੇ ਆ। ਤੇ ਇਹ ਪੰਜਾਬ ਪੁਲਿਸ ਹਰੇਕ ਹੈੱਡ ਤੇ ਕੰਮ ਕਰ ਰਹੀ ਆ। ਪਰ ਇਹਦੇ ਵਿੱਚ ਅਸੀਂ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ, ਜਿੱਦਾਂ ਅਸੀਂ ਅੱਤਵਾਦ ਖਤਮ ਕੀਤਾ ਸਾਰਿਆਂ ਨਾਲ ਰਲ ਕੇ, ਇਕੱਲੀ ਪੰਜਾਬ ਪੁਲਿਸ ਨੇ ਨਹੀਂ ਕੀਤਾ, ਇੱਦਾਂ ਹੀ ਇੱਕ ਜਿਹੜਾ ਨਸ਼ਿਆਂ ਦਾ ਕੋਹੜ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਹੁਣ ਡਾਕਟਰ ਸਾਹਿਬ ਦਾ ਉਪਰਾਲਾ, ਇੱਦਾਂ ਦੇ ਬਹੁਤ ਸਾਰੇ ਹੋਰ ਡਾਕਟਰ ਸਾਹਿਬਾਨ ਵੀ ਇਸ ਫੀਲਡ ਦੇ ਵਿੱਚ ਆਉਣ। ਜਿਹੜੇ ਸਾਡੇ ਪੰਜਾਬ ਨੂੰ ਕੋਹੜ ਲੱਗਦਾ ਰਿਹਾ, ਸਾਡੀਆਂ ਜਵਾਨੀਆਂ ਬਰਬਾਦ ਹੁੰਦੀਆਂ ਜਾ ਰਹੀਆਂ, ਉਹਨਾਂ ਦੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਇੱਕ ਹੁੰਗਾਰਾ ਭਰਨ ਦੀ ਲੋੜ ਹੈ। ਸਾਨੂੰ ਸਾਰਿਆਂ ਦੀ ਲੋੜ ਹੈ, ਇਕੱਲੀ ਪੰਜਾਬ ਪੁਲਿਸ ਕੁਝ ਨਹੀਂ ਕਰ ਸਕਦੀ। ਤੇ ਜੋ ਪੰਜਾਬ ਪੁਲਿਸ ਕਰ ਰਹੀ ਹੈ, ਇਹਦੇ ਵਿੱਚ ਇਕੱਲਾ ਸਪਲਾਈ ਲਾਈਨ ਤੇ ਨਹੀਂ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਤੇ ਅਸੀਂ ਹਰੇਕ ਫੀਲਡ ਤੇ ਬੱਚਿਆਂ ਨੂੰ ਨਸ਼ਾ ਛਡਾਉਣਾ, ਅਸੀਂ ਕਹਿੰਦੇ ਹਾਂ ਸ਼ਰੇਆਮ, ਸਾਰੇ ਸਾਡੇ ਡੀਜੀ ਸਾਹਿਬ ਵੀ ਇਹੀ ਹੁੰਦੀ ਉਹਨਾਂ ਦੀ, ਜੇ ਬੱਚਾ ਜਿਹੜਾ ਵੀ ਨਸ਼ਾ ਲੱਗ ਗਿਆ, ਇਸ ਦਲਦਲ ਦੇ ਵਿੱਚ ਫਸ ਚੁੱਕਾ, ਜੇ ਉਹ ਛੱਡਣਾ ਚਾਹੁੰਦਾ ਸਾਡੇ ਕੋਲ ਆਵੇ। ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਸਰਕਾਰੀ ਆ, ਫ੍ਰੀ ਹੈ ਇਲਾਜ ਉਹਦੇ ਵਿੱਚ, ਠੀਕ ਹੈ। ਤੇ ਉਸ ਹੈਡ ਤੇ ਵੀ ਅਸੀਂ ਕਰਦੇ ਹਾਂ। ਜਿਹਦਾ ਡਾਕਟਰ ਸਾਹਿਬ ਨੇ ਇਹ ਪ੍ਰੋਡਕਟ ਲਾਂਚ ਕੀਤਾ ਤੇ ਬਹੁਤ ਚੰਗੀ ਗੱਲ ਆ। ਇਹਦੇ ਵਿੱਚ ਬਾਕੀ ਹੋਰ ਵੀ ਜਿਹੜੇ ਹਸਪੀਟਲ ਆ, ਉਹਨਾਂ ਨੂੰ ਵੀ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਇਹ ਕਿਸੇ ਦਾ ਬੱਚਾ ਜੇ ਕਰ ਰਿਹਾ ਤੇ ਕੱਲ੍ਹ ਨੂੰ ਸਾਡਾ ਬੱਚਾ ਵੀ ਕਰ ਸਕਦਾ। ਇਸ ਕਰਕੇ ਸਾਡੇ ਬੱਚੇ ਕਿਤੇ ਵੱਖਰੇ ਨਹੀਂ ਹੈਗੇ, ਇਸੇ ਸਮਾਜ ਦੇ ਵਿੱਚ ਉਹਨਾਂ ਨੇ ਖੇਲਣਾ, ਕੁੱਦਣਾ, ਜੰਮਣਾ ਹੈ ਨਾ, ਤੇ ਉਹ ਸਾਰਿਆਂ ਦੇ ਵਾਸਤੇ ਜ਼ਰੂਰੀ ਆ। ਜੇ ਸਮਾਜ ਸਾਡਾ ਸਹੀ ਹੋਊਗਾ, ਸਾਡਾ ਪੰਜਾਬ ਸਹੀ ਹੋਊਗਾ, ਫਿਰ ਅਸੀਂ ਸਹੀ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ।
Thank you, thank you ma'am.
ਸੋ ਇਹ ਸਨ ਏਆਈਜੀ ਜਗਜੀਤ ਸਿੰਘ ਸਰੋਆ ਸਾਹਿਬ, ਜਿਨ੍ਹਾਂ ਨੇ ਆਖਿਆ ਕਿ ਬਿਲਕੁਲ ਇਦਾਂ ਦੇ ਡਾਕਟਰਸ ਨੂੰ ਵੀ ਅੱਗੇ ਆਉਣਾ ਚਾਹੀਦਾ ਔਰ ਪੰਜਾਬ ਪੁਲਿਸ ਆਪਣੇ ਪੱਧਰ ਦੇ ਉੱਤੇ ਜੋ ਕਰ ਸਕਦੀ ਹੈ, ਉਹ ਬਿਲਕੁਲ ਕਰਦੀ ਹੈ। ਨੌਜਵਾਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਵੀ ਦਾਖਲ ਕਰਵਾਇਆ ਜਾਂਦਾ ਹੈ ਔਰ ਕਿਉਂਕਿ Dr bhullar ਹੋਰੀ ਇੱਕ ਪ੍ਰੋਡਕਟ ਲੈ ਕੇ ਆਏ ਨੇ। ਦੇਖੋ, ਬਹੁਤ ਸਾਰੇ ਪੇਰੈਂਟਸ ਅਸੀਂ ਅਕਸਰ ਵੇਖਦੇ ਹਾਂ ਇੱਦਾਂ ਦੇ ਹੁੰਦੇ ਨੇ ਜੋ ਦੱਸਣਾ ਨਹੀਂ ਚਾਹੁੰਦੇ ਹੁੰਦੇ, ਆਪਣੇ ਸਮਾਜ ਦੇ ਵਿੱਚ ਇਹ ਗੱਲ ਦਾ ਪਤਾ ਨਹੀਂ ਲੱਗਣ ਦੇਣਾ ਚਾਹੁੰਦੇ ਹੁੰਦੇ ਕਿ ਸਾਡੇ ਬੱਚੇ ਜਿਹੜੇ ਨੇ ਉਹ ਨਸ਼ੇ ਦੇ ਆਦੀ ਨੇ ਜਾਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦੇ ਨੇ। ਸੋ ਚੁੱਪ ਚਪੀਤੇ ਤੁਸੀਂ ਆ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਜਿਹੜੇ ਨੇ ਉਹ ਦਿੱਤੇ ਗਏ ਨੇ Dr bhullar ਦੇ, ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਪਰਸਨਲੀ ਵਿਜ਼ਿਟ ਕਰ ਸਕਦੇ ਹੋ, ਰਾਏ ਲੈ ਸਕਦੇ ਹੋ, ਦਵਾਈ ਲੈ ਸਕਦੇ ਹੋ ਔਰ ਕਿਸੇ ਨੂੰ ਕੰਨੋਂ ਕੰਨ ਖਬਰ ਕੀਤੇ ਬਿਨਾਂ ਆਪਣੇ ਬੱਚੇ ਦਾ ਇਲਾਜ ਤੁਸੀਂ ਕਰਵਾ ਸਕਦੇ ਹੋ, ਨਸ਼ਾ ਛੁਡਵਾ ਸਕਦੇ ਹੋ ਔਰ ਉਸਨੂੰ ਇੱਕ ਨਵੀਂ ਜ਼ਿੰਦਗੀ ਜਿਹੜੀ ਹੈ ਉਹ ਦੇ ਸਕਦੇ ਹੋ, ਪਰ ਸਿਰਫ ਉਦੋਂ ਹੀ ਜਦੋਂ ਉਹਦੀ ਇੱਛਾ ਹੈ। ਸੋ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।